ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਆਜ਼ਾਦ ਗਰੁੱਪ ਜਿੰਦਾਬਾਦ! ਜਿੰਦਾਬਾਦ! ਪਟਿਆਲਾ ਆਜ਼ਾਦ ਗਰੁੱਪ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਸਭਾ ਪਟਿਆਲਾ ਆਜ਼ਾਦ ਗਰੁੱਪ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਸਭਾ ਹਲਕਾ ਪਟਿਆਲਾ ਆਜ਼ਾਦ ਗਰੁੱਪ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਸਭਾ ਪਟਿਆਲਾ ਆਜ਼ਾਦ ਗਰੁੱਪ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਪਟਿਆਲਾ ਲੋਕ ਸਭਾ ਹਲਕੇ ਤੇ ਸੰਬੰਧ ਵਿੱਚ ਜਿਹੜੀ ਚੋਣ ਨੂੰ ਦੇਖਦੇ ਹੋਏ ਅੱਜ ਇੱਕ ਆਜ਼ਾਦ ਗਰੁੱਪ ਲੋਕ ਸਭਾ ਖੰਗੂੜਾ ਆਜ਼ਾਦ ਗਰੁੱਪ ਪਟਿਆਲਾ ਜਿਹੜਾ ਅਸੀਂ ਬਣਾਇਆ ਹੋਇਆ, ਅਤੇ ਇਹਦੇ ਤਹਿਤ ਮੈਂ ਪਿਛਲੀ ਵਾਰ ਆਜ਼ਾਦ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਦੀ ਚੋਣ ਲੜੀ ਸੀਗੀ। ਮੈਨੇ B J P ਦੇ ਵਿੱਚ ਪੰਦਰਾਂ ਸੋਲਾਂ ਸਾਲ ਕੰਮ ਕੀਤਾ, ਤਹਿਸੀਲ ਤੋਂ ਲੈ ਕੇ ਸਟੇਟ ਪੱਧਰ ਤੱਕ ਅਹੁਦਿਆਂ 'ਤੇ ਕੰਮ ਕੀਤਾ। ਦੋ ਵਾਰ ਮੈਂ ਸਟੇਟ ਦਾ ਵਾਈਸ ਪ੍ਰਧਾਨ ਰਿਹਾ। ਦੋ ਹਜ਼ਾਰ ਉੱਨੀ ਦੇ ਵਿੱਚ ਮੈਨੇ ਰਿਜ਼ਾਈਨ ਕੀਤਾ ਸੀ, ਆਜ਼ਾਦ ਚੋਣ ਲੜੀ। ਉਸ ਤੋਂ ਬਾਅਦ ਮੈਂ ਆਪਣੇ ਸਮਰਥਕਾਂ ਦੇ ਨਾਲ ਸੰਪਰਕ 'ਚ ਰਹਿੰਦਾ ਅਤੇ ਇਸ ਵਾਰੀ ਚੋਣ ਲੜਨ ਜਾਂ ਨਾ ਲੜਨ ਦਾ ਫੈਸਲਾ ਜਿਹੜਾ ਇੱਕ ਹਫ਼ਤੇ 'ਚ ਲਿਆ ਜਾਊਗਾ। ਅੱਜ ਸੱਤ ਤਰੀਕ ਹੈ, ਚੌਦਾਂ ਤਰੀਕ ਤੱਕ ਨਾਮਜ਼ਦਗੀ ਪੱਤਰ ਭਰਨ ਦਾ ਸਮਾਂ ਹੈਗਾ ਅਤੇ ਅਸੀਂ ਜੇ ਫਾਰਮ ਭਰਨੇ ਹੋਣਗੇ ਉਹ ਵੀ ਜ਼ਰੂਰ ਭਰਾਂਗੇ, ਨਹੀਂ ਤਾਂ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਲਈ ਜਾਂ ਮਦਦ ਕਰਨ ਲਈ ਜਿਹੜਾ ਫੈਸਲਾ ਸਮਰਥਕਾਂ ਦੇ ਨਾਲ ਬੈਠ ਕੇ ਕਰਾਂਗੇ। ਇੱਕ ਹਫ਼ਤੇ ਦੇ ਅੰਦਰ ਅੰਦਰ ਫੈਸਲਾ ਲਿਆ ਜਾਊਗਾ ਅਤੇ ਤਿੰਨ ਪਾਰਟੀਆਂ ਦੇ ਲੀਡਰ ਮੇਰੇ ਸੰਪਰਕ 'ਚ ਨੇ ਅਤੇ ਅਗਰ ਉੱਧਰ ਕਿਸੇ ਪਾਸੇ ਗੱਲ ਸਿਰੇ ਚੜ੍ਹਦੀ ਹੈ ਤਾਂ ਫਿਰ ਉਹਨਾਂ ਦੀ ਜਿਹੜੀ ਵੀ ਪਾਰਟੀ ਦੇ ਨਾਲ ਫੈਸਲਾ ਹੋਊਗਾ ਸਾਥੀਆਂ ਦਾ, ਉਹਦੇ ਵਿੱਚ ਮਦਦ ਕਰਾਂਗੇ ਡਟ ਕੇ, ਤਾਂ ਜੋ ਆਪਣਾ ਜਿਹੜੇ ਵੀ ਕੈਂਡੀਡੇਟ ਦੀ ਮਦਦ ਕਰਾਂਗੇ ਉਹਨੂੰ ਜਿਤਾਉਣ ਲਈ ਪੂਰਾ ਤਨ ਮਨ ਧਨ ਦੇ ਨਾਲ ਜ਼ੋਰ ਲਾਵਾਂਗੇ। ਤੋ ਹਜੇ ਇਹ ਪਰਪਜ਼ ਨੂੰ ਮੁੱਖ ਰੱਖਦੇ ਹੋਏ ਅੱਜ ਮੀਟਿੰਗ ਰੱਖੀ ਸੀ।
ਤੁਹਾਨੂੰ ਕਿਸ ਜਿਹੜਾ
ਇਸ ਵੇਲੇ ਮੈਂ ਕਿਸੇ ਪਾਰਟੀ ਦਾ ਨਾਂ ਉਜਾਗਰ ਨਹੀਂ ਕਰ ਸਕਦਾ, ਲੇਕਿਨ ਵੱਡੀਆਂ ਤਿੰਨ ਪਾਰਟੀਆਂ ਦੇ ਲੀਡਰ ਮੇਰੇ ਸੰਪਰਕ 'ਚ ਨੇ। ਅਜੇ ਉਹਨਾਂ ਨਾਲ ਗੱਲਬਾਤ ਕਿਸੇ ਸਿਰੇ ਨਹੀਂ ਚੜ੍ਹੀ ਹੈਗੀ। ਮੈਂ ਦੋ ਵਾਰ ਸਟੇਟ ਦਾ ਵਾਈਸ ਪ੍ਰੈਜ਼ੀਡੈਂਟ ਰਿਹਾ। B J P ਦੇ ਪੰਜ ਪ੍ਰਧਾਨਾਂ ਦੇ ਨਾਲ ਮੈਨੇ ਕੰਮ ਕੀਤਾ ਹੈ। ਸ੍ਰੀ ਅਵਿਨਾਸ਼ ਰਾਏ ਖੰਨਾ, ਪ੍ਰੋਫੈਸਰ ਰਜਿੰਦਰ ਭੰਡਾਰੀ, ਕਮਲ ਸ਼ਰਮਾ ਜੀ ਸਵਰਗੀ ਸਾਡੇ ਬਹੁਤ ਸਤਿਕਾਰਯੋਗ। ਉਸ ਤੋਂ ਬਾਅਦ ਸਾਡੇ ਜਿਹੜੇ ਵੀ ਸਮੇਂ-ਸਮੇਂ 'ਤੇ ਪ੍ਰਧਾਨ ਲੱਗਦੇ ਆਏ ਨੇ, ਉਹਨਾਂ ਦੇ ਨਾਲ ਵਿਜੇ ਸਾਂਪਲਾ ਜੀ ਨੇ, ਠੀਕ ਹੈ ਜੀ। ਇਸ ਕਰਕੇ ਪਾਰਟੀ ਦੇ ਵਿੱਚ ਗਤੀਵਿਧੀਆਂ ਕੁਛ ਐਸੀਆਂ ਸੀਗੀਆਂ ਜਿਨ੍ਹਾਂ ਨੂੰ ਨਜ਼ਰਅੰਦਾਜ਼ ਲੋਕਾਂ ਨੂੰ ਕਰਦੀ ਰਹੀ ਪਾਰਟੀ ਦੇ ਅਹੁਦੇਦਾਰਾਂ ਨੂੰ, ਤਾਂ ਦੋ ਹਜ਼ਾਰ ਉੱਨੀ 'ਚ ਮੈਂ ਰਿਜ਼ਾਈਨ ਕਰਕੇ ਚੋਣ ਲੜੀ ਤੀ। ਉਸ ਤੋਂ ਬਾਅਦ ਮੈਂ ਕੋਈ ਪਾਰਟੀ ਜੁਆਇਨ ਨਹੀਂ ਕੀਤੀ। ਲੇਕਿਨ ਇਸ ਵਾਰੀ ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਨੇ ਕਿ ਦੇਸ਼ ਦੀ ਪਾਰਲੀਮੈਂਟ ਵਾਸਤੇ ਕੋਈ ਵੀਹ ਲੱਖ 'ਚੋਂ ਕੋਈ ਬੰਦਾ ਉਹ ਚੁਣਿਆ ਜਾਵੇ ਜਿਹੜਾ ਕਿ ਉੱਥੇ ਆਵਾਜ਼ ਬੁਲੰਦ ਕਰ ਸਕੇ। ਕੋਸ਼ਿਸ਼ ਕਰਾਂਗੇ, ਅਗਰ ਸਾਡਾ ਕਿਸੇ ਨਾਲ ਪਾਰਟੀ ਨਾਲ ਸੈਟਲਮੈਂਟ ਹੁੰਦੀ ਹੈ, ਕਿਉਂਕਿ ਸੈਟਲਮੈਂਟ ਇਹ ਹੈ ਕਿ ਜੇ ਮੈਂ ਇਸ ਚੋਣ ਮੈਦਾਨ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਤੁਰੂੰਗਾ, ਉਹ ਸਮੱਸਿਆਵਾਂ ਲੈ ਕੇ ਮੇਰੇ ਕੋਲ ਆਉਣਗੇ। ਜਿੰਨੇ ਕੁ ਮੇਰੇ ਸਮਰਥਕ ਨੇ, ਉਹਨਾਂ ਦੇ ਕੰਮ ਫਿਰ ਜਿਹੜੇ ਮੇਰੇ ਕਰਨ ਜੋਗੇ ਹੁੰਦੇ ਨੇ ਉਹ ਮੈਂ ਕਰਦਾ ਰਹਿਣਾ, ਜਿਹੜੇ ਵੱਡੇ ਕੰਮ ਹੋਣਗੇ ਉਹ ਵੱਡਾ ਬੰਦਾ ਕਰੂਗਾ। ਵੱਡੇ ਬੰਦੇ ਦੀ ਮਦਦ ਤਾਂ ਹੀ ਕਰਾਂਗੇ ਜੇ ਸਾਡੀ ਪਿੱਠ 'ਤੇ ਹੱਥ ਧਰੂਗਾ, ਜੇ ਅਸੀਂ ਉਹਦੇ ਨਾਲ ਜੁੜਾਂਗੇ। ਹੁਣ ਆਹੀ ਵੀਹ ਦਿਨ ਚੋਣ ਦੰਗਲ ਦੇ ਨੇ, ਠੀਕ ਹੈ ਜੀ। ਇਸ ਕਰਕੇ ਜੋ ਵੀ ਤੁਹਾਨੂੰ ਪੱਤਰਕਾਰ ਸਾਹਿਬਾਨ ਨੂੰ ਸਭ ਤੋਂ ਪਹਿਲਾਂ ਦੱਸਾਂਗੇ। ਸੋ ਅੱਜ ਦੀ ਮੀਟਿੰਗ ਤਾਂ ਸਿਰਫ ਇਹਦੇ ਚਰਚਾ ਕੀਤੀ ਹੈ ਕਿ ਆਪਾਂ ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ।
ਜੇ
ਇਹ ਸਲਾਹ ਮਸ਼ਵਰਾ ਕਰਕੇ ਬਸ ਦੋ ਚਾਰ ਦਿਨਾਂ ਦੇ ਅੰਦਰ ਅੰਦਰ, ਇੱਕ ਹਫ਼ਤੇ ਦਾ ਅਸੀਂ ਸਮਾਂ ਰੱਖਿਆ, ਅਸੀਂ ਇਹਦੇ ਵਿੱਚ ਵਿੱਚ ਹੀ ਫੈਸਲਾ ਕਰ ਲੈਣਾ ਵੀ ਜਿਹੜੇ ਵੀ ਫੈਸਲਾ, ਜੇ ਚੋਣ ਲੜਨ ਦਾ ਫੈਸਲਾ ਹੋਇਆ ਤਾਂ ਵੀ ਸਾਡੇ ਫਾਰਮ ਤਿਆਰ ਨੇ, ਕੋਈ ਚੱਕਰ ਨਹੀਂ ਹੈਗਾ ਸਾਨੂੰ ਆਜ਼ਾਦ ਚੋਣ ਲੜਨ ਲਈ ਵੀ, ਅਤੇ ਜੇ ਕਿਸੇ ਪਾਰਟੀ 'ਚ ਜਾਣਾ ਹੋਇਆ ਤਾਂ ਉੱਧਰ ਵੀ ਸਾਨੂੰ ਕੋਈ ਇਤਰਾਜ਼ ਨਹੀਂ।
ਜੇ ਤੁਸੀਂ ਜੇ ਤੁਸੀਂ ਕੋਈ ਪਾਰਟੀ ਦੇ ਵਿੱਚ ਨਹੀਂ ਜਾਂਦੇ ਜਾਂ ਤੁਸੀਂ ਆਜ਼ਾਦ ਖੜ੍ਹਦੇ ਹੋ, ਤੁਸੀਂ ਕੀ ਕੀ ਮੁੱਦੇ ਲੈ ਕੇ ਚੱਲੋਗੇ ਸ਼ਹਿਰ 'ਚ?
ਜੇ ਆਜ਼ਾਦ ਖੜ੍ਹਦੇ ਹਾਂ ਜੀ, ਸਭ ਤੋਂ ਬੜਾ ਮੁੱਦਾ ਘੱਗਰ ਦਾ ਇੰਨੀ ਦੇਰ ਦਾ ਚੱਲ ਰਿਹਾ ਹੈ, ਜਿਹੜਾ ਸਭ ਤੋਂ ਵੱਧ ਸਾਡੇ ਵਾਸਤੇ ਉਹ ਹੈਗਾ, ਠੀਕ ਹੈ ਜੀ। ਦੂਜਾ, ਲੋਕ ਸਭਾ ਹਲਕੇ ਦੇ ਵਿੱਚ ਮੈਂ ਆਵਾਜ਼ ਬੁਲੰਦ, ਜੇ ਮੈਨੂੰ ਖੜ੍ਹਾ ਹੁੰਦਾ, ਮੈਨੂੰ ਕੋਈ ਲੋਕ ਜਿਤਾਉਂਦੇ ਨੇ, ਅਤੇ ਕੋਈ ਸਰਕਾਰੀ ਇੰਡਸਟਰੀ ਕੋਈ ਨਹੀਂ ਹੈਗੀ ਪਟਿਆਲੇ ਲੋਕ ਸਭਾ ਹਲਕੇ ਦੇ ਵਿੱਚ। ਜਿੰਨੀਆਂ ਵੀ ਪ੍ਰਾਈਵੇਟ ਕੰਪਨੀਆਂ ਨੇ, ਨਾਭੇ ਦੇ ਵਿੱਚ ਹਿੰਦੁਸਤਾਨ ਯੂਨੀਲੀਵਰ ਹੈ, ਇਹ ਵੀ ਮਹਾਰਾਜਾ ਪ੍ਰਤਾਪ ਸਿੰਘ ਦੀ ਦੇਣ ਹੈ, ਹੈਂ ਜੀ। ਇਹਨਾਂ ਦਾ ਇੱਕ ਪਲਾਂਟ ਹੈਗਾ, ਰਾਜਪੁਰੇ ਵੀ ਹੈਗਾ। ਸਾਡਾ ਨਾਭੇ ਦੇ ਵਿੱਚ ਸੌ ਤੋਂ ਵੱਧ ਕੰਬਾਈਨ ਨਿਰਮਾਤਾ ਨੇ, ਉਹ ਵੀ ਸਾਰੇ ਲੋਕਲ ਨੇ ਆਪਣੇ ਪੱਧਰ 'ਤੇ ਉਹਨਾਂ ਨੇ।
ਲੋਕਾਂ ਦੇ ਮੁੱਦੇ ਕੀ ਹੋਣਗੇ? ਜਿਹੜੇ ਲੋਕਾਂ ਦੇ ਮੁੱਦੇ, ਲੋਕਾਂ ਦੀ ਜਿਹੜੀ ਸਮੱਸਿਆ, ਉਹਦੇ ਕੀ ਹੱਲ ਹੋਣਗੇ ਇਹਦੇ?
ਲੋਕਾਂ ਦਾ ਮੁੱਦਾ ਸਭ ਤੋਂ ਵੱਡਾ ਬੇਰੁਜ਼ਗਾਰੀ ਦਾ ਜੀ।
ਹੂੰ।
ਲੋਕਾਂ ਦਾ ਮੁੱਦਾ, ਨੌਜਵਾਨਾਂ ਦਾ ਮੁੱਦਾ ਬੇਰੁਜ਼ਗਾਰੀ ਦਾ ਔਰ ਮਜ਼ਦੂਰਾਂ ਦੀ ਜਿਹੜੀ ਖਾਸ ਕਰਕੇ ਦਿਹਾੜੀ ਹੈ, ਤਨਖਾਹ ਹੈ, ਉਹ ਮੇਰਾ ਮੁੱਖ ਮੁੱਦਾ ਹੋਊਗਾ, ਕਿਉਂਕਿ ਸਰਕਾਰੀ ਮੁਲਾਜ਼ਮਾਂ ਦਾ ਤਾਂ ਹਰ ਤਿੰਨ ਚਾਰ ਮਹੀਨੇ ਬਾਅਦ ਮਹਿੰਗਾਈ ਭੱਤਾ ਵੱਧ ਕੇ ਆ ਜਾਂਦਾ। ਪ੍ਰਾਈਵੇਟ ਮਜ਼ਦੂਰਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ, ਉਹਨਾਂ ਦਾ ਕੋਈ ਮੈਡੀਕਲ ਸਹੂਲਤ ਨਹੀਂ। ਆਯੁਸ਼ਮਾਨ ਜਿਹੜਾ ਕਾਰਡ ਚੱਲ ਰਿਹਾ ਉਹ ਵੀ ਓਨਾ ਨਹੀਂ ਚੱਲ ਰਿਹਾ ਜਿੰਨਾ ਕਿ ਸਾਰਿਆਂ ਨੂੰ ਸਹੂਲਤ ਮਿਲਣੀ ਚਾਹੀਦੀ, ਨਹੀਂ ਮਿਲ ਰਿਹਾ। ਛੱਤੀ ਸੌ ਤਰ੍ਹਾਂ ਦੇ ਫਾਰਮ ਭਰਨ ਵੇਲੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਬਹੁਤ ਸਾਰੇ ਮੁੱਦੇ ਨੇ ਜੀ। ਸਿਹਤ ਸਹੂਲਤਾਂ ਦਾ ਕੋਈ ਸਿਸਟਮ ਨਹੀਂ ਹੈਗਾ। ਖਾਣ ਪੀਣ ਵਾਲੀਆਂ ਚੀਜ਼ਾਂ ਜ਼ਹਿਰੀਲੀਆਂ ਹਰ ਇੱਕ ਬੰਦਾ ਖਾ ਰਿਹਾ। ਜਿੱਥੇ ਤੱਕ ਮੇਰਾ ਜ਼ੋਰ ਚੱਲੂਗਾ, ਅਗਰ ਮੈਨੂੰ ਕਿਤੇ ਵੀ ਪਾਵਰ ਮਿਲਦੀ ਹੈ ਤਾਂ ਸਭ ਤੋਂ ਪਹਿਲਾਂ ਮੈਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਉੱਤੇ ਬਿਲਕੁਲ ਧਿਆਨ ਦਊਂਗਾ, ਤਾਂ ਕਿ ਲੋਕ ਜ਼ਹਿਰੀਲੀਆਂ ਚੀਜ਼ਾਂ ਨਾ ਖਾਣ, ਲੋਕ ਬਿਮਾਰ ਨਾ ਹੋਣ, ਲੋਕਾਂ ਦਾ ਖਰਚਾ ਨਾ ਹੋਵੇ, ਲੋਕ ਤੰਦਰੁਸਤ ਰਹਿਣ। ਤਾਂ ਹੀ ਇਹੀ ਇੱਕ ਸੁਪਨਾ ਭਗਤ ਸਿੰਘ ਉਹਨਾਂ ਨੇ ਲਿਆ ਸੀਗਾ ਇੰਡੀਪੈਂਡੈਂਟ ਦੇਸ਼ ਦਾ, ਆਜ਼ਾਦੀ ਦਾ, ਹਰ ਆਦਮੀ ਨੂੰ ਨਿੱਘ ਮਾਣੇ। ਅੱਜ ਤਾਂ ਅਮੀਰੀ ਗਰੀਬੀ ਦਾ ਪਾੜਾ ਹੀ ਬਹੁਤ ਵੱਡਾ ਪੈ ਰਿਹਾ। ਇਸ ਕਰਕੇ ਜੋ ਵੀ ਆਵਾਜ਼ ਬੁਲੰਦ ਹੋ ਸਕੂਗੀ ਉਹ ਕਰਾਂਗੇ ਜੀ।